ਨਹੀਂ ਹੋਊਗਾ।
ਸਤਿ ਸ਼੍ਰੀ ਅਕਾਲ ਜੀ, ਮੈਂ ਰੁਪਿੰਦਰ ਕੌਰ, ਸਰਕਾਰੀ ਐਲੀਮੈਂਟਰੀ ਸਮਾਰਟ ਸਕੂਲ ਚਣੋਂ ਵਿਖੇ ਸੇਵਾ ਨਿਭਾ ਰਹੀ ਹਾਂ ਤੇ ਅੱਜ ਅਸੀਂ ਪੰਜਾਬੀ ਵਿਰਾਸਤ ਨੂੰ ਦਰਸਾਉਂਦੀ ਹੋਈ ਇੱਕ ਪ੍ਰਦਰਸ਼ਨੀ ਲਗਾਈ ਹੈ ਤੇ ਇਹਦਾ ਮੇਨ ਮਨੋਰਥ ਇਹ ਸੀਗਾ ਕਿ ਅਸੀਂ ਆਪਣੇ ਸਾਡੇ ਤੋਂ ਜਿਹੜੀ ਬਾਅਦ ਵਾਲੀ ਪੀੜ੍ਹੀ ਆ, ਉਸ ਨੂੰ ਅਸੀਂ ਪੰਜਾਬੀ ਸਭ ਵਿਰਸੇ ਬਾਰੇ ਜਾਣਕਾਰੀ ਦੇ ਸਕੀਏ। ਤੇ ਆਓ ਆਪਾਂ ਚੱਲਦੇ ਹਾਂ। ਪਹਿਲਾਂ ਇਹ ਸਾਡੀ ਰਸੋਈ ਦਾ ਸ਼ਿੰਗਾਰ ਹੁੰਦੇ ਸੀ ਇਹ ਬਰਤਨ ਜੀ, ਤੇ ਅੱਜ ਕੱਲ੍ਹ ਸਟੀਲ ਜਾਂ ਕੰਚ ਦੇ ਭਾਂਡੇ ਆ ਗਏ ਨੇ ਤੇ ਇਹ ਪਿੱਤਲ ਦੇ ਨੇ ਸਾਰੇ ਜੀ। ਇਹ ਇਹ ਕੌਲ ਹੈ, ਛੰਨਾ ਵੀ ਕਹਿ ਦਿੰਦੇ ਇਹਨੂੰ ਜੀ।
ਛੰਨਾ ਕਹਿੰਦੇ। ਹਾਂ।
ਤੇ ਕੌਲ।
ਕੀ ਨਾਮ ਕੀ ਬੋਲਿਆ ਜੀ ਇਹਦਾ? ਕੌਲ।
ਕੌਲ, ਹਾਂਜੀ। ਇਹ ਦੋਨੋਂ ਇਹ ਕੌਲ ਨੇ ਜੀ। ਇਹ ਅਸੀਂ ਬੜੇ ਦੂਰੋਂ ਦੂਰੋਂ ਇਕੱਠੇ ਕਰੇ ਆ ਜੀ ਭਾਂਡੇ, ਲੁਧਿਆਣੇ ਜਾਂ ਰਾਏਕੋਟ ਤੋਂ ਆਏ ਹੋਏ ਨੇ, ਕੁਝ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਨੇ, ਕੁਝ ਪਟਿਆਲੇ ਦੇ ਨੇ।
ਉਹ ਰੋਟੀ ਵਾਲਾ ਛਾਬਾ।
ਇਹ ਰੋਟੀ ਵਾਲਾ ਛਾਬਾ ਹੁੰਦਾ ਸੀ, ਹਾਂਜੀ।
ਛਾਬਾ ਕਹਿੰਦੇ ਹੁਣ ਇਹਨੂੰ।
ਤੇ ਇਹ ਪਿੱਤਲ ਦਾ ਹੈ ਜੀ। ਇੱਕ ਇਹ ਇਹ ਚੀਜ਼ ਹੈ ਜਿਹੜੀ ਇਹ ਬੋਈ ਹੈ ਜੀ, ਇਹ ਇਹ ਕਾਗਜ਼ ਤੇ ਮਿੱਟੀ ਨੂੰ ਗੁੰਨ ਕੇ ਬਣਾਇਆ ਗਿਆ ਜੀ ਤੇ ਇਹਨੂੰ ਬੋਈਆ ਕਹਿੰਦੇ ਆ ਜੀ।
ਗੋਲਾ ਵੀ ਕਹਿੰਦੇ ਸੀ।
ਹਾਂਜੀ, ਹਾਂ, ਇਹ ਕੋਰਾ ਕੁੱਜਾ ਜੀ ਦਹੀਂ ਜਮਾਉਣ ਲਈ।
ਗੋਲਾ ਵੀ ਕਹਿੰਦੇ ਸੀ।
ਇਹ ਸਾਡਾ ਡੋਲੂ ਹੈ, ਇਹ ਗਾਗਰ ਹੈ ਪਾਣੀ ਪਾਣੀ ਭਰਨ ਲਈ ਤੇ ਨੀਚੇ ਬਾਲਟੀ ਹੈ ਪਿੱਤਲ
ਗਾਗਰ, ਹਾਂ।
ਇਹ 'ਚ ਸਿਰਕਾ ਵੀ ਕਰਦੇ ਹੁੰਦੇ ਸੀ ਹਨਾ ਤਿਆਰ ਇਹ?
ਦੀ। ਹਾਂਜੀ, ਇਹ ਤੇ ਚੁੱਲ੍ਹੇ ਆ ਗਏ।
ਸਿਲੰਡਰ ਤੋਂ ਪਹਿਲਾਂ।
ਇਹ ਸਿਲੰਡਰ ਤੋਂ ਪਹਿਲਾਂ ਸਟੋਵ ਹੁੰਦਾ ਸੀਗਾ ਜੀ।
ਅੱਛਾ, ਤੇ ਉਸ ਤੋਂ ਪਹਿਲਾਂ?
ਇਹ ਉਸ ਤੋਂ ਆਹ ਚੁੱਲ੍ਹਾ ਸੀਗਾ ਜੀ ਵਰਤਿਆ ਜਾਂਦਾ।
ਚੁੱਲ੍ਹੇ ਤੋਂ ਬਾਅਦ ਸਟੋਵ ਆਇਆ, ਸਟੋਵ ਤੋਂ ਬਾਅਦ ਗੈਸ
ਚੁੱਲ੍ਹੇ ਤੋਂ ਬਾਅਦ ਸਟੋਵ, ਹੁਣ ਗੈਸ ਸਿਲੰਡਰ ਆ ਗਿਆ ਜੀ। ਇਹ ਇਹ ਸਾਗ ਕੱਟਣ ਜਾਂ ਚੀਰਨ ਦੇ ਕੰਮ ਆਉਂਦੀ ਸੀ ਦਾਤੀ। ਇਹ ਪਿ- ਪਿੱਤਲ ਦੀ ਹੈ ਜੀ ਕੜਛੀ, ਖੁਰਚਣਾ ਲੋਹੇ ਦਾ। ਇਹ ਥਾਪੀ ਹੈ ਜੀ, ਕੱਪੜੇ ਧੋਣ ਲਈ ਕੰਮ ਆਉਂਦੀ ਸੀ। ਕੁੰਡੀ ਸੋਟਾ, ਮੋਗਰੀ। ਇਹ ਘੜੌਂਜੀ ਆ ਜੀ।
ਕੜੌਂਜੀ, ਕੜੌਂਜੀ।
ਘੜੌਂਜੀ ਦੇ ਉੱਪਰ ਇਹ ਚਾਟੀ ਰੱਖੀ ਜਾਂਦੀ ਸੀ ਵੀ ਹਿੱਲੇ ਨਾ। ਤੇ ਆਹ ਮਧਾਣੀ, ਦਹੀਂ ਰਿੜਕਿਆ ਜਾਂਦਾ ਸੀ, ਲੱਸੀ ਬਣਦੀ ਸੀ ਇਹ 'ਚ, ਇਹਦੇ ਵਿੱਚ ਪਾਈ ਉਹ ਉਹ ਵੀ ਮਧਾਣੀ ਆ ਜੀ, ਨਿਕਲ ਗਈ।
ਹਾਂ, ਇਹ ਕਈ ਤਰ੍ਹਾਂ ਦੀ ਹੁੰਦੀ।
ਸਾਗ ਕੁੱਟਣਾ ਹੁੰਦਾ, ਅੱਜ ਕੱਲ੍ਹ ਤਾਂ ਬੰਦੇ ਬਲੈਂਡਰ ਨਾਲ
ਇਹ ਕੁੰਡੀ ਸੋਟਾ ਜੀ, ਮਧਾਣੀ ਉਹ ਪੁਰਾਣੇ ਜ਼ਮਾਨੇ ਦੀ ਹੈ ਤੇ
ਚੱਕ ਦਿਖਾ ਦਿਓ, ਚੱਕ ਦਿਖਾ ਦਿਓ।
ਇਹ ਇਹ ਮਧਾਣੀ ਆ ਜੀ, ਰਿੜਕਿਆ ਜਾਂਦਾ ਸੀ ਇਹ। ਇਹ ਪੁਰਾਣੇ ਸਮੇਂ ਦੀ ਕਿਸੇ ਦੀ ਸੰਭਾਲੀ ਹੋਈ ਸੀਗੀ, ਸਾਨੂੰ ਚਲੋ ਦੇਖਣ ਲਈ ਮਿਲੀ ਹੈ।
ਤੇ ਸਮਾਨ ਵੀ ਬਹੁਤ ਔਖਾ ਇਕੱਠਾ ਕੀਤਾ ਹੋਣਾ ਜੀ।
ਹਾਂਜੀ, ਹਾਂ।
ਮੁਸ਼ਕਿਲਾਂ ਆਈਆਂ ਜੀ ਸਾਨੂੰ।
ਦੂਰੋਂ ਦੂਰੋਂ ਕਰਿਆ, ਲੁਧਿਆਣਾ, ਪਟਿਆਲਾ, ਛੱਡੇ ਨਹੀਂ ਕੋਈ ਸ਼ਹਿਰ।
ਰਾਏਕੋਟ।
ਰਾਏਕੋਟ ਤੋਂ ਬਹੁਤ ਸਮਾਨ ਆਇਆ ਜੀ ਸਾਨੂੰ।
ਅੱਛਾ, ਇਹ ਤੁਹਾਡੇ ਮਨ 'ਚ ਵਿਚਾਰ ਕਿਵੇਂ ਆਇਆ ਵੀ ਇਸ ਤਰ੍ਹਾਂ ਦੀ ਪ੍ਰਦਰਸ਼ਨੀ?
ਐਕਚੁਅਲੀ ਸਾਡੇ ਪਿੰਡ ਵੱਲੋਂ ਨਾ ਤੀਆਂ ਦਾ ਪ੍ਰੋਗਰਾਮ ਸੀਗਾ, ਸਰਪੰਚ ਸਾਹਿਬ ਵੱਲੋਂ, ਪੰਚਾਇਤ ਵੱਲੋਂ, ਤੇ ਅਸੀਂ ਉਹ ਸਾਡੇ ਸਕੂਲ 'ਚ ਕਰਾਉਣਾ ਚਾਹੁੰਦੇ ਸੀ ਵੀ ਲੇਡੀਜ਼ ਦਾ ਪ੍ਰੋਗਰਾਮ ਹੈ।
ਬਟ ਅਸੀਂ ਆਪਣੇ ਬੱਚਿਆਂ ਨੂੰ ਤੀਆਂ ਦੇ ਨਾਲ ਨਾਲ ਅਸੀਂ ਆਪਣੇ ਵੱਲੋਂ ਕੁਛ ਐਫਰਟਸ ਕਰਨਾ ਚਾਹੁੰਦੇ ਸੀ। ਵਿਚਾਰ ਇਹ ਆਇਆ ਵੀ ਅਸੀਂ ਬੱਚਿਆਂ ਨੂੰ ਆਪਣੇ ਵਿਰਸੇ ਨਾਲ ਜੋੜਿਆ ਜਾਵੇ। ਨੱਚਣਾ ਟੱਪਣਾ ਹਰ ਫੰਕਸ਼ਨ 'ਤੇ ਹੋ ਹੀ ਜਾਂਦਾ, ਪਰ ਇਹ ਚੀਜ਼ ਸਾਡੇ ਬੱਚਿਆਂ ਨੇ ਨਹੀਂ ਦੇਖੀ ਸੀ। ਸਾਡੇ ਬੱਚਿਆਂ ਦੇ ਖੁਦ ਦੇ ਵਿਚਾਰ ਨੇ ਵੀ ਸਾਨੂੰ ਇਹ ਸਮਾਨ ਪਹਿਲਾਂ ਨਹੀਂ ਪਤਾ ਹੁੰਦਾ ਸੀ।
ਉਹ ਜਿਹੜੀ ਨਿਆਣੀ ਹੈ ਨਾ, ਚੱਲ ਬਸ। ਉਹ ਆ ਗਈ, ਆ ਗਈ, ਵੱਡੀ ਆ ਗਈ।
ਇਹ ਬੱਚਿਆਂ ਦੇ ਬਣਾਏ ਹੋਏ ਨੇ ਜੀ ਖੇਡਣ ਲਈ ਖਿਡੌਣੇ।
ਅੱਛਾ,
ਬੱਚੇ ਪਹਿਲਾਂ ਇੱਦਾਂ ਖੇਡਦੇ ਸੀ ਵੀ ਖਿਡੌਣੇ, ਅੱਜ ਕੱਲ੍ਹ ਗੇਮਾਂ ਆ ਗਈਆਂ ਨੇ ਜੀ। ਇਹ ਸਾਡੀ ਪੁਰਾਤਨ ਜਿਹੜੀ ਸਾਡੀ ਕਲੈਕਸ਼ਨ ਹੈ ਜੀ, ਸਿੱਕੇ ਅਤੇ ਨੋਟ, ਇਹ ਵੀ ਬੰਦ ਹੋ ਚੁੱਕੇ ਨੇ ਜੀ। ਹੁਣ ਬੱਚਿਆਂ ਨੂੰ ਇਸ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ। ਇਹ ਸਾਡੇ ਅਲੋਪ ਹੋ ਚੁੱਕੇ ਸ਼ਬਦ।
ਚਲੋ ਭਾਈ, ਬੈਠੋ ਇੱਧਰ ਹੈ, ਇੱਥੇ ਆ ਜਾਓ ਉਰੇ।
ਇਹ ਚਰਖੇ ਦੇ ਭਾਗ ਨੇ ਜੀ। ਚਰਖੇ 'ਚ ਕਿਹੜੇ ਕਿਹੜੇ ਸ਼ਬਦ ਯੂਜ਼ ਹੁੰਦੇ ਸੀ? ਦੋ ਮਣੇ, ਮਾਲ, ਹੱਥੀ, ਸੂਤੜੀ, ਤਿੰਨ ਮੁੰਨੀਆਂ, ਤੱਕਲਾ, ਗਲੋਟਾ, ਪੂਣੀ, ਅਟੇਰਨਾ। ਇਹ ਅਟੇਰਨਾ ਹੈ ਜੀ। ਇਹ ਛੋਟਾ ਜਿਹਾ ਟੂਲ ਹੈ, ਧਾਗਾ ਲਪੇਟ ਕੇ ਇਸ ਤੋਂ ਗੋਲਾ ਬਣਦਾ ਸੀ।
ਚੱਲ ਭਾਈ, ਬਣਾ ਫਟਾਫਟ।
ਇਸ ਨੂੰ ਹੱਥ 'ਚ ਪਾ ਕੇ ਘੁਮਾਇਆ ਜਾਂਦਾ ਸੀ।
ਅ- ਮੈਂ ਵੀ ਨਾਂ ਸੁਣਿਆ ਹੋਇਆ ਤਾਂ ਇਹ ਦੇਖਿਆ ਅੱਜ ਹੀ ਹੈ।
ਹਾਂਜੀ, ਇਸ 'ਤੇ ਗੋਲਾ ਬਣਦਾ ਜੀ।
ਹੂੰ।
ਤੇ ਉਹ ਹਮਾਮ ਦਸਤਾ ਉਹਨਾਂ।
ਹਮਾਮ ਦਸਤਾ ਜੀ। ਇਹ ਸਾਡੇ ਪੁਰਾਤਨ ਵਿਰਸੇ ਨਾਲ ਸੰਬੰਧਿਤ ਗਹਿਣੇ ਨੇ ਜੀ, ਕੁੜੀਆਂ ਪਾਉਂਦੀਆਂ ਨੇ ਅੱਜ ਕੱਲ੍ਹ।
ਇਹ ਸੱਗੀ ਫੁੱਲ ਆ ਜੀ।
ਸੱਗੀ ਫੁੱਲ, ਤਵੀਤ, ਸਿੰਘ ਤਵੀਤੀ, ਇਹ ਕਲਿੱਪ ਆ ਗਏ ਜੀ ਪਾਸੇ ਵਾਲੇ, ਤੇ ਪੰਜੇਬਾਂ।
ਅ, ਸਿੰਘ ਤਵੀਤੀ ਦਿਖਾਓ ਜੀ, ਕਿਹੜੀ ਹੈ ਸਿੰਘ ਤਵੀਤੀ?
ਇਹ ਪਰ ਨਕਲੀ ਆ ਜੀ, ਇਹਦਾ ਪਹਿਲਾਂ ਹੋਰ ਤਰ੍ਹਾਂ ਹੁੰਦੇ ਸੀਗੇ ਜੀ। ਇਹ ਸਿੰਘ ਤੇ ਇਹ ਤਵੀਤੀ ਹੈ ਜੀ।
ਠੀਕ ਠੀਕ ਹੈ ਜੀ।
ਇਹ ਕੁੱਚ ਹੈ ਜੀ। ਅੱਜ ਕੱਲ੍ਹ ਇਹਦੀ ਜਗ੍ਹਾ ਵੈਕਿਊਮ ਨੇ ਲੈ ਲਈ ਹੈ। ਸਾਫ਼ ਸਫਾਈ ਕਰਨ ਲਈ ਜੋ ਦਰੀਆਂ ਖੇਸ ਬੁਣੇ ਜਾਂਦੇ ਸੀ, ਉਸ 'ਤੇ ਮਾਰਿਆ ਜਾਂਦਾ ਸੀ ਵੀ ਗੁਰਬਰ ਝੜ ਜੇ। ਇਹ ਪੰਜੇ ਨੇ ਜੀ ਦਰੀਆਂ ਖੇਸ ਦੇ।
ਠੀਕ ਹੈ ਜੀ।
ਇਹ ਕੱਪ ਆਇਆ ਜੀ ਉੱਨੀ ਸੌ ਵੀਹ ਦਾ। ਇਹ ਇਹ ਗੰਨੇ ਵੱਢਣ ਦੇ ਕੰਮ ਆਉਂਦਾ ਸੀਗਾ ਜੀ।
ਇਹ ਅੱਛਾ, ਉੱਨੀ ਸੌ ਵੀਹ ਦਾ ਹੀ ਹੈ।
ਹਾਂਜੀ, ਇਹ ਸਾਰੀਆਂ ਹੀ ਸਾਡੀਆਂ ਵਰਤੀਆਂ ਜਾਂਦੀਆਂ। ਸ਼ਟਲ ਹੈ, ਧਾਗਾ ਇਸ ਦੇ ਵਿੱਚ ਫਿਰਕੀ ਘੁੰਮਦੀ ਸੀ, ਧਾਗਾ ਪਾ ਕੇ ਇੱਧਰ ਉੱਧਰ ਪਾਸ ਕੀਤਾ ਜਾਂਦਾ ਸੀਗਾ, ਦੋ ਜਾਣੇ ਜਿਵੇਂ ਬੁਣਦੇ ਹੋਣ। ਇਹ ਸਾਡੀਆਂ ਫੱਟੀਆਂ ਆ ਗਈਆਂ ਜੀ। ਇਹ ਦਵਾਤ ਹੈ
ਕਿੱਥੋਂ ਇਹ ਆ ਲਿਖਿਆ ਹੋਇਆ।
ਆ। ਇਹਦੇ ਵਿੱਚ ਨਾ ਜੀ ਆਹ ਬੱਟੀਆਂ ਪਾ ਕੇ ਇੰਕ ਤਿਆਰ ਕੀਤੀ ਜਾਂਦੀ ਸੀ ਤੇ ਇਸ ਤਰ੍ਹਾਂ ਫਿਰ ਉੱਕਰੇ ਜਾਂਦੇ ਸੀਗੇ ਜੀ ਅੱਖਰ।
ਇਹ ਮੈਂ ਲਿਖੀ ਹੈ ਛੋਟੇ ਪੰਜਵੀਂ ਤੱਕ।
ਆਹ ਹਾਂ, ਕਲਮ, ਇਹ ਕਲਮ ਆ ਜੀ।
ਹਾਂ, ਇਹ ਕਲਮ ਆ ਗਈ।
ਅ,
ਇਹ
ਇਹ ਜੇ ਗ੍ਰਾਮਾਂ ਦੇ ਵਿੱਚ ਤੋਲਣਾ ਹੁੰਦਾ ਸੀ ਤਾਂ ਇਹ ਤੱਕੜੀ ਯੂਜ਼ ਹੁੰਦੀ ਸੀ, ਸੁਨਿਆਰ ਵਰਤਦੇ ਸੀ।
ਸੁਨਿਆ ਆਮ ਸੁਨਿਆਰ ਵਰਤਦੇ ਜੀ।
ਇਹ ਵੱਟੇ ਉਸ ਹਿਸਾਬ ਨਾਲ ਗ੍ਰਾਮ ਦੇ ਆ ਜੀ।
ਇਹ ਬੰਗਾ ਆ ਗਿਆ ਜੀ।
ਵੰਗਾਂ, ਅੱਜ ਕੱਲ੍ਹ ਇਹਦੇ ਜਗ੍ਹਾ ਚੂੜੀਆਂ ਸ਼ਬਦ ਚੱਲਦਾ।
ਚੱਲ।
ਇਹ ਹੁੱਕਾ, ਛੱਜ, ਇਹ ਜਿੰਦੀ ਹੈ ਜੀ, ਸੇਵੀਆਂ ਵੱਟਣ ਦੇ ਕੰਮ ਆਉਂਦੀ ਹੈ। ਇਹ ਨੀਚੇ ਨੂੰ ਜੀ ਅੱਗ ਪਾ ਕੇ ਸੇਕਿਆ ਜਾਂਦਾ ਸੀਗਾ, ਬਜ਼ੁਰਗਾਂ ਨੂੰ ਜਿਵੇਂ ਦੇ ਦਿੰਦੇ ਸੀ ਕਮਰੇ 'ਚ ਹੀ। ਉਹ ਭੱਠੀ ਵਾਸਤੇ ਦਾਣੇ ਭੁੰਨਣ ਲਈ।
ਮੈਮ, ਇਹਦੀ
ਇਹ ਜੀ ਗਿਣਤਾਰਾ।
ਕਿੰਨੇ ਤਾਰੇ?
ਇਹ ਹਾਂਜੀ, ਇਹ ਸਾਡੇ ਇੱਥੇ ਬਜ਼ੁਰਗ ਹੈਗੇ, ਉਹ ਕਹਿੰਦੇ ਵੀ ਮੈਂ ਇਸ ਤੇ ਪੜ੍ਹਿਆ ਹੋਇਆ, ਇਹ ਗਿਣਤੀ ਸਿਖਾਉਣ ਦੇ ਕੰਮ ਆਉਂਦਾ ਸੀ ਬੱਚਿਆਂ ਨੂੰ।
ਗਿਣਤੀ।
ਅੱਛਾ, ਪਹਿਲਾਂ ਬਜ਼ੁਰਗਾਂ ਨੂੰ ਹੈ।
ਹਾਂਜੀ।
ਅੱਜ ਕੱਲ੍ਹ ਇਹਨੂੰ ਅਬੇਕਸ ਕਹਿੰਦੇ ਆ, ਪੰਜਾਬੀ 'ਚ ਗਿਣਤਾਰਾ ਜੀ।
ਅਵੇਕਸ। ਠੀਕ ਹੈ ਜੀ।
ਇਹ ਪ੍ਰੈਸ ਆ ਗਈ।
ਇਹ ਕੋਲਿਆਂ ਵਾਲੀ ਪ੍ਰੈਸ ਹੈ ਜੀ। ਇਹ ਪੁਰਾਣੇ ਜ਼ਮਾਨੇ ਦਾ ਫੋਨ ਨੇ ਜੀ, ਪਹਿਲਾਂ ਚੱਲਦੇ ਸੀਗੇ। ਪਿਟਾਰੀ, ਬੀਨ, ਇਹ ਸਾਡੀ ਪੁਰਾਤਨ ਖੇਡ ਹੈ ਗੁੱਲੀ ਡੰਡਾ। ਇਹ ਜਿਹੜਾ ਟੂਲ ਆ ਜੀ, ਰੂੰ ਵੇਲਣ ਦੇ ਕੰਮ ਆਉਂਦਾ ਸੀ।
ਇਹ ਇਹ ਜਿਹੜਾ ਆਪਣਾ ਆਪਾਂ ਮਤਲਬ ਕਪਾਹ ਵਗੈਰਾ, ਨਰਮਾ ਲਿਆ ਕੇ ਨਾ ਇਹਦੇ ਵਿੱਚ ਦਿੰਦੇ ਆਪਾਂ ਜੀ, ਇੱਥੇ ਘੁਮਾਉਂਦੇ ਆ।
ਅੱਛਾ ਜੀ। ਠੀਕ ਹੈ।
ਇਹ ਨਰਮਾ ਵੀ ਬੀਲ ਹੁੰਦੇ ਨੇ ਵੀ ਬੜੇਵੇਂ ਬੜੇਵੇਂ ਇਸ ਤਰ੍ਹਾਂ ਦੇ ਨੇ ਜੀ, ਇਹ ਰੂਆਂ ਕਹਾਣੀ ਹੁੰਦੀ।
ਠੀਕ ਹੈ ਜੀ।
ਇਹ ਤੱਕੜੀ ਵੱਟੀ ਆ ਗਈ ਜੀ। ਇਹ ਲਾਲਟਨ ਆ ਜੀ। ਇਹ ਇਹ ਕੈਸਟ ਆ ਜੀ ਟੇਪ ਰਿਕਾਰਡ ਦੀ।
ਉਹ ਵੀ ਬੱਟਾ ਬੱਟਾ ਗਈ ਆ ਉਹ।
ਹਾਂ, ਵੱਡਾ ਪੁਰਾਣਾ ਜੀ।
ਇਹ ਵੀ ਬ ਇਹ
ਠੀਕ ਹੈ।
ਇਹ ਪੰਸੇਰੀ ਪੰਸੇਰ ਪੁਰਾਣਾ।
ਪੰਸੇਰੇ ਪੰਸੇਰੀ
ਤੇ ਟੇਪ ਰਿਕਾਰਡ ਆ ਗਈ ਹੈ।
ਹਾਂਜੀ ਹਾਂਜੀ, ਟੇਪ ਔਰ ਔਰ ਰੇਡੀਓ ਆ ਗਏ ਜੀ।
ਟੇਪ ਰਿਕਾਰਡ ਆ ਜੀ। ਇਹ ਰੀਲ ਹੈ ਜਿਹੜੀ ਵਿੱਚ ਪੈਂਦੀ ਸੀ। ਇਹ ਰੇਡੀਓ ਨੇ ਦੋਨੋਂ ਤਰ੍ਹਾਂ ਦੇ। ਇਹ ਟੀਵੀ ਆ ਗਿਆ ਜੀ। ਇਹ ਟੀਵੀ ਦੇ ਉੱਤੇ ਇਹ ਚੱਲਦਾ ਸੀ ਸੈਟ ਬਾਕਸ ਦੂਰਦਰਸ਼ਨ ਦਾ, ਇਹ ਤੇ ਹੈਗਾ ਬਣਿਆ ਹੋਇਆ ਲੋਗੋ।
ਇਹ ਵੀ ਕਲਾਕ੍ਰਿਤ ਆ ਗਈ ਜਿਹੜੀ ਆਪਾਂ ਬਣਾਉਂਦੀਆਂ ਸੀ।
ਮੂਹਰੇ ਕਰੋ, ਮੂਹਰੇ ਉਹਨੂੰ ਮੂਹਰੇ ਕਰੋ।
ਇਹ ਪਿੱਛੇ ਕਢਾਈ ਵਾਲੀ ਆ ਗਈ ਜੀ ਨਾ।
ਹਾਂਜੀ ਹਾਂਜੀ।
ਇਹ ਹੱਥ ਦੀ ਕੱਢੀ ਹੋਈ ਹੈ ਜੀ ਕਿਸੇ ਬਜ਼ੁਰਗਾਂ ਦੀ। ਇਹ ਤੰਗਲੀ ਆ ਗਈ।
ਇਹ ਤਲ ਤੰਗਲੀ।